ਬਾਈ ਜੀ, ਮੈਂ ਗੁਰਪ੍ਰੀਤ ਸਿੰਘ ਲਹਿਰਾ ਤੁਹਾਨੂੰ ਇੱਕ ਵੀਡੀਓ ਦਿਖਾ ਰਿਹਾ, ਜਿੱਥੇ ਇੱਕ ਛੋਟੀ ਜਿਹੀ ਬੱਚੀ ਜਿਹਦੀ ਮਾਂ ਛੱਡ ਕੇ ਚਲੀ ਗਈ, ਕਿਵੇਂ ਰੋ ਰਹੀ ਹੈ, ਤੁਹਾਨੂੰ ਵੀਡੀਓ 'ਚ ਨਜ਼ਰ ਆਉਂਦਾ ਯਾਰ। ਉਹਨੂੰ ਇੰਨਾ ਤਰਸ ਨਹੀਂ ਆਇਆ ਵੀ ਮੇਰੇ ਇੱਕ ਬੱਚੀ ਹੈ, ਇੱਕ ਵੀ ਬੇਟਾ, ਜਿਹੜੀ ਬੱਚੀ ਦਾ ਰੋ ਰੋ ਇੰਨਾ ਬੁਰਾ ਹਾਲ ਹੋ ਰਿਹਾ ਯਾਰ, ਛੱਡ ਦੇ ਲਾ, ਮਾਂ ਮਾਂ ਤਰ ਲੱਦ ਰਹੀ, ਤੁਹਾਨੂੰ ਵੀਡੀਓ 'ਚ ਨਜ਼ਰ ਆਉਂਦਾ ਹੋਊ ਕਿਵੇਂ ਰੋ ਰਹੀ ਹੈ ਯਾਰ। ਯਾਰ ਜਿਹੜਾ ਨਵਾਂ ਤੰਮ ਚੱਲਿਆ ਵੀ ਬੱਚਿਆਂ ਨੂੰ ਛੱਡ ਕੇ ਚਲੀ ਜਾਂਦੇ, ਇਹਨਾਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਆ। ਸਾਨੂੰ ਬੇਟੀ ਰੋਂਦੀ ਵੀ ਦਿਖਾਵਾਂਗੇ ਅਤੇ ਜਿਹੜੇ ਉਹਦੇ ਪਿਤਾ ਦੇ ਬਿਆਨ ਨੇ ਤੁਹਾਡੇ ਸਾਹਮਣੇ ਸਾਰੇ ਤਰ੍ਹਾਂ ਦੇ ਯਾਰ, ਇਹੋ ਜਿਹੇ ਬੰਦੇ ਤੇ ਵੱਧ ਤੋਂ ਵੱਧ ਕਾਰਵਾਈ ਹੋਈ ਜਾਣੀ ਆ। ਦੇਖੋ ਕਿੰਨੀ ਪਿਆਰੀ ਧੀ ਆ ਜਿਹਨੂੰ ਛੱਡ ਦੇ ਚਲੀ ਦੀ, ਇੰਨਾ ਉਹ ਹੋ ਗਿਆ ਆ। ਉਹਨਾਂ ਦਾ ਬੇਟਾ ਤੇ ਬੇਟੀ ਉਹ ਰੋ ਰੋ ਬਿਮਾਰ ਹੋ ਗਈ, ਬੁਖਾਰ ਚੜ੍ਹਦਾ, ਬੁਰਾ ਹਾਲ ਹੋ ਗਿਆ। ਉਹਨੂੰ ਜਮੀ ਸ਼ਰਮ ਨਹੀਂ ਆਈ, ਮੇਰੇ ਦੋ ਛੋਟੇ ਛੋਟੇ ਬੱਚੇ ਨੇ ਵੀ ਇਹਨਾਂ ਨੂੰ ਮੈਂ ਛੱਡ ਦੇ ਜਾਨੀ ਆ। ਏਦੂੰ ਤਲਜੂਤੀ ਹੋਊਗਾ। ਆਹ ਦੇਖ ਲਓ, ਦੋ ਪਿਆਰੇ ਜਿਹੇ ਬੱਚੇ ਬੈਠੇ ਨੇ, ਇਹਨਾਂ ਛੱਡ ਦੇ ਚਲੀ ਦੀ ਯਾਰ, ਏਦੂੰ ਵੱਡੀ ਬੇਸ਼ਰਮੀ ਦੀ ਤੀ ਗੱਲ ਹੋਊ ਬਾਈ? ਤੁਸੀਂ ਆਪ ਹੀ ਦੱਸੋ, ਇਹੋ ਜਿਹਿਆਂ ਨੂੰ ਲਾਹਨਤ ਪਾਉਣੀ ਚਾਹੀਦੀ ਆ। ਇਹ ਸਾਨੂੰ ਪਤਾ ਚੱਲਿਆ, ਇਹ ਪਰਿਵਾਰ ਨਿਹੰਗ ਸਿੰਘ ਫੌਜਾਂ ਲਵੇ ਪਹੁੰਚਿਆ, ਉਹਨਾਂ ਨੇ ਬੇਨਤੀ ਦਿੱਤੀ ਆ ਵੀ ਇਹ ਪਰਿਵਾਰ ਵੀ ਇਹਨਾਂ ਦੀ ਮਾਂ ਵਾਪਸ ਲਿਆਂਦੀ ਜਾਵੇ। ਇੰਨਾ ਉਹਨੇ ਬਾਈ ਨੇ ਐਂ ਵੀ ਦੱਸਤਾ ਵੀ ਇਹ ਜਿਹੜੇ ਬੱਚਿਆਂ ਦੀ ਮਾਂ ਧੂਰੀ ਦੇ ਕਿਸੇ ਪਿੰਡ ਲਵੇ ਕਿਸੇ ਮੁੰਡੇ ਨਾਲ ਆਈ ਆ। ਆਹ ਤੁਹਾਨੂੰ ਤਸਵੀਰਾਂ 'ਚ ਨਜ਼ਰ ਆਉਂਦਾ ਹੋਊਗਾ, ਬੱਚਾ ਵੀ ਰੋਂਦਾ, ਬੇਟੀ ਬਿਮਾਰ ਹੋ ਰਹੀ ਆ ਤੇ ਲਵੇ ਦਾਦੀ ਬੈਠੀ ਆ, ਦਾਦੀ ਬੈਠੀ ਆ, ਤੁਹਾਨੂੰ ਤਸਵੀਰਾਂ ਦਿਖਾ ਰਹੇ ਯਾਰ, ਰੋਣ ਨਿਕਲਦਾ ਸਾਡਾ ਵੀ ਇਹੋ ਜਿਹੀਆਂ ਵੀਡੀਓ ਦੇਖ ਤੇ ਵੀ ਅੱਜ ਦੇ ਟਾਈਮ ਦੋ ਪਿਆਰੇ ਪਿਆਰੇ ਬੱਚਿਆਂ ਨੂੰ ਛੱਡ ਦੇ ਲੇਡੀਜ਼ ਚਲੀ ਦੀ, ਆਪਦੇ ਬੱਚਿਆਂ ਦਾ ਤਰਸ ਨਹੀਂ ਆਇਆ ਯਾਰ, ਏਦੂੰ ਤਲਜੂਤੀ ਹੋਊਗਾ। ਆਪਾਂ ਤਾਂ ਨੇ ਆ ਐਡਾ ਵੱਡਾ ਜ਼ੁਲਮ। ਥੋੜੀ ਮੋਟੀ ਬਾਈ ਤੈਨੂੰ ਜੇ ਵੀਡੀਓ ਦੇਖ ਰਹੀ ਸ਼ਰਮ ਆਉਣੀ ਚਾਹੀਦੀ ਆ। ਆ ਬੱਚਿਆਂ ਨੂੰ ਦੇਖ ਤੇ ਇਹਨਾਂ ਤੇ ਤਰਸ ਖਾ ਲਾ। ਬੱਚੀ ਬਿਮਾਰ ਹੋ ਰਹੀ ਆ, ਰੋ ਰੋ ਬਿਮਾਰ ਉਹਦੀ ਮਾਂ ਮਾਂ ਤਰ ਲੱਦ ਰਹੀ ਆ। ਏਦੂੰ ਜ਼ਿਆਦੇ ਤੀਓ ਤਾਂ ਮੈਂ ਮੈਨੂੰ ਬੋਲਣ ਲਈ ਸ਼ਬਦ ਨਹੀਂ ਹੈਗੇ ਮੇਰੇ ਲਈ। ਮੈਨੂੰ ਰੋ ਰੋ ਬੱਚੀ ਬਿਮਾਰ ਹੋ ਰਹੀ ਆ, ਬੇਟਾ ਵੀ ਰੋਣ ਲੱਗ ਰਿਹਾ। ਏਦੂੰ ਜ਼ਿਆਦੇ ਤਸਵੀਰਾਂ ਤੁਹਾਡੇ ਸਾਹਮਣੇ ਸਾਂਝੀਆਂ ਤੀ ਕਰੀਏ ਸੀ। ਧੰਨਵਾਦ।
ਵਾਹਿਗੁਰੂ ਜੀ, ਆਹ ਦੇਖ ਲਓ ਜੀ, ਮੇਰੀ ਛੋਟੀ ਗੁੜੀਆ ਨੂੰ ਬਹੁਤ ਬੁਖਾਰ ਚੜ੍ਹਿਆ ਜੀ, ਬਹੁਤ ਬੁਰਾ ਹਾਲ ਹੈ ਜੀ। ਮੁੰਡੇ ਦਾ ਨੰਬਰ ਟਰੇਸ ਕਰਾਇਆ ਸੀ, ਪਤਾ ਲੱਗ ਗਿਆ ਕਿ ਗਿਆ ਹੈ ਜੀ, ਉਹ ਸਭ ਕੁਛ ਪਤਾ ਲੱਗ ਗਿਆ ਜੀ ਉਹਨਾਂ ਦਾ। ਅਤੇ ਕਿਰਪਾ ਕਰਕੇ ਬੱਚਿਆਂ ਦੀ ਮਾਂ ਨੂੰ ਵਾਪਸ ਕੀਤਾ ਜਾਵੇ, ਬਹੁਤ ਬੁਰਾ ਹਾਲ ਹੈ ਜੀ। ਆਹ ਵੇਖੋ ਉਹਨਾਂ ਦੀ ਦਾਦੀ।
ਬਹੁਤ ਬੁਰਾ ਹਾਲ ਹੋਇਆ ਪਿਆ ਜੀ ਬੱਚਿਆਂ ਦਾ ਜੀ। ਪਲੀਜ਼ ਬੇਨਤੀ ਹੈ ਜੀ ਮੇਰੀ, ਜਿੱਦਾਂ ਮਰਜ਼ੀ ਜਿਵੇਂ ਮਰਜ਼ੀ ਕਰਕੇ ਵੀ ਇਹਨਾਂ ਦੀ ਮਾਂ ਇਹਨਾਂ ਨੂੰ ਵਾਪਸ ਕੀਤੀ ਜਾਵੇ ਜੀ। ਬੱਚਿਆਂ ਦਾ ਰੋ ਰੋ ਬਹੁਤ ਬੁਰਾ ਹਾਲ ਹੋਇਆ ਪਿਆ ਜੀ।